ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਇੱਕ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਆਪਾਂ ਕਵਰ ਕਰਦੇ ਪਏ ਜ਼ਿਲ੍ਹਾ ਲੁਧਿਆਣਾ, ਰਾਏਕੋਟ ਦੇ ਕੋਲੇ ਪਿੰਡ ਪੈ ਗਿਆ, ਕਿਲ੍ਹਾ ਰਾਏਪੁਰ ਦੇ ਨਜ਼ਦੀਕ ਪੈ ਗਿਆ, ਆਸੀ ਕਲਾਂ ਪਿੰਡ ਆ ਵੀਰ ਦਾ। ਤੇ ਅਠਾਨਵੇਂ ਸੱਤ ਸੌ ਉਣਹੱਤਰ ਉਨਤਾਲੀ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਉਣਹੱਤਰ ਉਨਤਾਲੀ ਜ਼ੀਰੋ ਤਿਰਾਸੀ ਵੀਰ ਦਾ ਮੋਬਾਈਲ ਨੰਬਰ ਆ। ਪਿੰਡ ਆਸੀ ਕਲਾਂ, ਕਿਲ੍ਹਾ ਰਾਏਪੁਰ ਦੇ ਨਜ਼ਦੀਕ ਆ ਗਿਆ, ਰਾਏਕੋਟ ਦਾ ਪਿੰਡ ਪੈਂਦਾ, ਜ਼ਿਲ੍ਹਾ ਲੁਧਿਆਣੇ ਦਾ। ਸੋ ਜੇ ਆਪਾਂ ਸਾਹਮਣੇ ਸਕਰੀਨ ਤੇ ਮੱਝ ਦੇਖਦੇ ਪਏ ਆ, ਪਹਿਲਾ ਸੂਆ ਪਲੂਣ ਝੋਟੀ ਸੂਈ ਹੋਈ ਆ, ਮੂੰਹੋਂ ਚੌਗੀ ਆ, ਪਲੂਣ ਪਹਿਲਾ ਸੂਆ ਝੋਟੀ ਸੂਈ ਹੋਈ ਆ। ਸੂਈ ਨੂੰ ਅੱਜ ਸਹੀ ਇੱਕ ਮਹੀਨਾ ਹੋ ਚੁੱਕਿਆ, ਇੱਕ ਮਹੀਨਾ ਇਹਨੂੰ ਝੋਟੀ ਨੂੰ ਸੂਈ ਨੂੰ ਹੋ ਚੁੱਕਿਆ। ਇਸ ਵਕਤ ਦੁੱਧ ਜਿਹੜਾ ਬਾਰਾਂ ਲੀਟਰ ਆ, ਵੀਰ ਕਹਿੰਦਾ ਗਿਆਰਾਂ ਲੀਟਰ ਦੁੱਧ ਜਮਾ ਮਿਲਣ ਦਾ ਹਾਜ਼ਰ ਆ। ਸਾਢੇ ਪੰਜ ਡੱਬੇ ਇੱਕ ਟਾਈਮ ਦੇ, ਕੋਈ ਮਰਜ਼ੀ ਵੀਰ ਸੌਦਾ ਕਰ ਲਵੇ ਤੇ ਉਹਨੂੰ ਮਿਣ ਕੇ ਦਿੱਤਾ ਜਾਊਗਾ ਇੱਕ ਟਾਈਮ ਦਾ ਦੁੱਧ। ਸੋ ਆ ਬੱਚਾ ਤੁਸੀਂ ਦੇਖ ਸਕਦੇ ਹੋ ਨਾਲ, ਤੇ ਥਣਾਂ ਦਾ ਸਪੇਸ ਵਗੈਰਾ ਦੇਖੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਤੇ ਚੋਣ ਵਗੈਰਾ ਚਵਾਈ ਦੀ ਪੂਰੀ ਚੰਗੀ ਹੈ। ਕਹਿਰੀ ਹੱਡੀ ਦੀ ਝੋਟੀ ਐ, ਅਸਲ ਦੁੱਧ ਵਾਲਾ ਪੀਸ ਆ। ਸਾਥੀ ਵਗੈਰਾ ਦੇਖੋ ਮੁੜ ਤੋਂ ਬਿਲਕੁਲ ਪਤਲੀ। ਸੋ ਬੱਚਾ ਇਹਦੇ ਪਿੱਛੇ ਆ ਗਿਆ ਮੇਲ ਕਾਫ ਕੱਟਾ ਹੈਗਾ, ਮਹੀਨੇ ਦੀ ਹੋ ਗਈ ਸੂਈ ਨੂੰ ਪੂਰਾ ਮਹੀਨਾ। ਸੋ ਲੇਵਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ ਤੇ ਕੱਦ ਬੈਠ ਵੀ ਪੂਰਾ ਚੰਗਾ ਹੈਗਾ। ਚੌਗੀ ਝੋਟੀ ਵੀ ਦੱਸਦੇ ਪਿਆ ਕਿ ਮੂੰਹੋਂ ਚੌਗੀ ਆ ਤੇ ਪਹਿਲਾ ਸੂਆ ਪਲੂਣ ਸੂਈ ਸਵਾਈ, ਦੁੱਧ ਬਾਰਾਂ ਲੀਟਰ ਆ, ਪਰ ਮਿਣਨ ਵਾਲਾ ਸਾਢੇ ਪੰਜ ਲੀਟਰ ਟਾਈਮ ਦਾ, ਗਿਆਰਾਂ ਲੀਟਰ ਦੁੱਧ ਤੁਹਾਨੂੰ ਝੋਟੀ ਥੱਲੇ ਹਾਜ਼ਰ ਮਿਲੂਗਾ। ਸਿੰਗ ਮੂੰਹ ਮੱਥਾ ਦੇਖੋ ਸੋਹਣਾ, ਕੁੰਡਾ ਵਧੀਆ ਸਿੰਗ ਮੁੜਿਆ ਵਾ ਤੇ ਬਾਕੀ ਝੋਟੀ ਬਰੀਕੀਆਂ ਦੇ ਵਿੱਚ ਆ, ਜਿੰਨੀ ਹੈਗੀ ਆ ਪਤਲੀ ਚਮੜੀ ਦੇ ਵਿੱਚ ਆ, ਪੂਰੀ ਸਾਫ ਸੁਥਰੀ ਚੰਗੀ ਰਾਜੀ ਸਮੀ ਬਣੀ ਗਈ। ਸੋ ਕੀਮਤ ਇਹਦੀ ਵੀਰ ਨੇ ਕੀਤੀ ਆ ਲੱਖ ਰੁਪਈਆ, ਇਹਦੇ ਵਿੱਚੋਂ ਮਾਣ ਤਾਣ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ। ਇੱਕ ਲੱਖ ਰੁਪਈਆ ਝੋਟੀ ਦੀ ਡਿਮਾਂਡ ਆ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਪਤਲੀ ਝੋਟੀ, ਕੋਈ ਜ਼ਿਆਦਾ ਦੁੱਪੜ ਪਾਣੀ ਦੇ ਉੱਪਰ, ਜਿੰਨੀ ਹੈਗੀ ਆ ਬਰੀਕੀਆਂ ਦੇ ਵਿੱਚ ਹੈਗੀ ਤੇ ਸੂਈ ਸਵਾਈ ਆ। ਬੱਚਾ ਮੇਲ ਕਾਫ ਆ, ਮਹੀਨਾ ਹੋ ਗਿਆ ਸੂਈ ਨੂੰ, ਗਿਆਰਾਂ ਲੀਟਰ ਦੁੱਧ ਮਿਲਣ ਵਾਲਾ, ਲੱਖ ਰੁਪਈਆ ਮੁੱਲ ਆ, ਮਾਣ ਤਾਣ ਇਹਦੇ ਵਿੱਚ ਹੋ ਜਾਊਗਾ। ਪਿੰਡ ਆਸੀ ਕਲਾਂ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਪੈ ਗਿਆ, ਕਿਲ੍ਹਾ ਰਾਏਪੁਰ ਦੇ ਕੋਲ ਰਾਏਕੋਟ ਚ ਪਿੰਡ ਪੈਂਦਾ ਇਹ। ਅਠਾਨਵੇਂ ਸੱਤ ਸੌ ਉਣਹੱਤਰ ਉਨਤਾਲੀ ਜ਼ੀਰੋ ਤਿਰਾਸੀ ਵੀਰ ਦਾ ਮੋਬਾਈਲ ਨੰਬਰ ਆ। ਸੋ WhatsApp ਵਾਲੀ ਵੀਡੀਓ ਨਿਰਖ ਪਰਖ ਤੁਸੀਂ ਆਪ ਕਰਨੀ ਹੈ, ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖ।